ਜੀਤ ਬਾਬਾ ਦੀਪ ਸਿੰਘ ਗੁਰਦੁਆਰਾ ਮਮੇਰਾ ਰੋਡ ਅਲੰਬਾਦਾ ਪਿੱਛੇ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਕਿ ਇੱਥੇ ਕਿ ਛੋਟੇ ਛੋਟੇ ਬੱਚਿਆਂ ਨੂੰ ਦਸਤਾਰ ਜਿਹੜੀ ਸਿਖਾਈ ਜਾ ਰਹੀ ਹੈ ਬਹੁਤ ਵੱਡਾ ਇੱਕ ਉਪਰਾਲਾ ਸਾਡਾ ਆਉਣ ਵਾਲਾ ਜਿਹੜਾ ਜੋਥੇ ਨਸ਼ਿਆਂ ਦੇ ਵਿੱਚ ਜਿਹੜਾ ਗ੍ਰਸਤ ਹੋ ਚੁੱਕਿਆ ਔਰ ਉਹਨਾਂ ਨੂੰ ਸੰਭਾਲਣ ਵਾਸਤੇ ਬਹੁਤ ਹੀ ਜੋਸ਼ ਦੇ ਨਾਲ ਪਿੱਛੇ ਤੁਸੀਂ ਦੇਖ ਸਕਦੇ ਛੋਟੇ ਛੋਟੇ ਬੱਚਿਆਂ ਨੂੰ ਦਸਤਾਰਾਂ ਸਿਖਾਈਆਂ ਜਾ ਰਹੀਆਂ ਔਰ ਅਸੀਂ ਆਪਣੇ ਚੈਨਲ ਦੇ ਮਾధ్యਮ ਅਪੀਲ ਕਰਦੇ ਆਉਣ ਵਾਲੇ ਜਿਹੜੀ 17 ਅਗਸਤ ਦੇ ਉਸ ਦਿਨਾਂ ਬਹੁਤ ਵੱਡਾ ਇੱਕ ਸਮਾਗਮ ਕੀਤਾ ਜਾ ਰਿਹਾ ਉਸ ਦਿਨ ਵੀ ਦਸਤਾਰ ਦਾ ਜਿਹੜਾ ਕੈਂਪ ਲਗਾਇਆ ਜਾਇਆ ਹੈ ਉਹਦੇ ਵਿੱਚ ਭਾਈ ਮਨਦੀਪ ਸਿੰਘ ਵਿਦਿਆਰਥੀ ਵੀ ਪਹੁੰਚਣਗੇ ਆਪਣੇ ਵਿਚਾਰਾਂ ਦੇ ਨਾਲ ਸੰਬੋਧਿਤ ਕਰਨਗੇ ਤੇ ਸਾਥੀਓ ਅੱਜ ਜਿਸ ਵਿਸ਼ੇ ਦੇ ਉੱਤੇ ਦਸਤਾਰ ਦਾ ਜਿਹੜਾ ਕੈਂਪ ਲਗਾਇਆ ਗਿਆ ਔਰ ਕਿੰਨਾ ਦੇ ਵੱਲੋਂ ਲਗਾਇਆ ਗਿਆ ਉਹਨਾਂ ਦੇ ਨਾਲ ਕਰਦਿਆਂ ਗੱਲਬਾਤ ਤੁਸੀਂ ਸਾਡੇ ਨਾਲ ਬਣੇ ਰਿਹਾ ਜੀ ਅਕਸਰ ਸ਼ਰੋਗਣੀ ਸ਼ਹੀਦ ਬਾਬਾ ਜੀਵਨ ਸਿੰਘ ٹرسٹ ਸੰਤਾਂਵਾਲੀ ਅਤੇ ਪਿੰਡ ਮਮੇਰਾ ਦੇ ਸਹਿਯੋਗ ਨਾਲ ਪਿਛਲੇ ਤਿੰਨ ਐਤਵਾਰਾਂ ਤੋਂ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਮਮੇਰਾ ਵਿਖੇ ਸੰਤ ਬਾਬਾ ਆਤਮਾ ਸਿੰਘ ਜੀ ਦੇ ਵਿਸ਼ੇਸ਼ ਯੋਗ ਨਾਲ ਦਸਤਾਰ ਸਿਖਲਾਈ ਕੈਂਪ ਲਾਇਆ ਜਾ ਰਿਹਾ ਹੈ ਜੇ ਦੇ ਅੰਦਰ ਪਿਛਲੇ ਹਫਤੇ ਵੀ ਕਰੀਬ 50 ਬੱਚੇ ਦਸਤਾਰਾ ਸਿੱਖ ਰਹੇ ਸਨ ਅੱਜ ਵੀ ਨੇ ਜਿਹੜਾ ਉਹ ਦਸਤਾਰਾ ਸਿੱਖ ਰਹੇ ਨੇ ਇਹਦਾ ਮੇਨ ਮਕਸਦ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਹੈ ਸ਼ਹੀਦ ਬਾਬਾ ਜੀਵਨ ਸਿੰਘ ਜੀ ਉਹ ਨੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਜਦੋਂ ਸੀਸ ਧੜ ਨਾਲ ਵੱਖ ਹੋਇਆ ਤੇ ਸੀਸ ਨੂੰ ਦਿੱਲੀ ਦੀ ਧਰਤੀ ਤੋਂ ਆਨੰਦਪੁਰ ਸਾਹਿਬ ਲੈ ਕੇ ਗਏ ਅਸੀਂ ਉਸ ਕੌਮ ਦੇ વાਰਸਾਂ ਆਪਣੇ ਇਤਿਹਾਸ ਨੂੰ ਸਾਂਭ ਰਹੇ ਆ ਵਿਰਸਾ ਸੰਭਾਲ ਰਹੇ ਆ ਅੱਜ ਦਸਤਾਰ ਕੈਂਪ ਦਾ ਜਿਹੜਾ ਉਹ ਅਗਲਾ ਐਤਵਾਰ ਜਿਹੜੀ ਉਹਦੀ ਸਮਾਪਤੀ ਹੋਏਗੀ ਉਸ ਦਿਨ ਵਿਸ਼ੇਸ਼ ਤੌਰ ਤੇ ਗਿਆਨੀ ਮਨਦੀਪ ਸਿੰਘ ਜੀ ਵਿਦਿਆਰਥੀ ਉ체체 ਤੌਰ ਤੇ ਸਿੱਖ ਸੰਗਤਾਂ ਨਾਲ ਪੁੱਜਣਗੇ ਉਥੇ ਨਾਲ ਹੀ ਸਿੱਖ ਮਿਸ਼ਨ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੰਚਾਰਜ ਭਾਈ ਸੁਖਵਿੰਦਰ ਸਿੰਘ ਜੀ ਉਹ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰ ਰਹੇ ਨੇ ਉਹਦੇ ਨਾਲ ਹੀ ਇਲਾਕਾ ਨਿਵਾਸੀ ਸੰਗਤਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਜਿਹੜਾ ਉਹ ਸਾਨੂੰ ਮਿਲ ਰਿਹਾ ਨਾਲ ਹੀ ਇੱਕ ਬੇਨਤੀ ਇਹ ਕਰਾਂਗੇ ਕਿ ਉਸ ਅਗਲੇ ਐਤਵਾਰ ਮਿਤੀ 17 ਅਗਸਤ ਨੂੰ ਵੱਧ ਤੋਂ ਵੱਧ ਬੱਚੇ ਨੇ ਜਿਹੜਾ ਉਹ ਇਸ ਕੰਪੀਟੀਸ਼ਨ ਦੇ ਪਾਗਲੈਂਡ ਕਿਉਂਕਿ ਸਾਡਾ ਜਿਹੜਾ ਮੇਨ ਮਨੋਰਥ ਹੈ ਉਹ ਆਪਣੀ ਸਿੱਖੀ ਦੇ ਪ੍ਰਤੀ ਸਮਰਪਿਤ ਹੋਣਾ ਹੈ ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸਾਬਤ ਸੂਰਤ ਦਸਤਾਰ ਸਿਰਾ ਮਹਾਰਾਜ ਸਾਹਿਬ ਨੇ ਜਿਹੜੀ ਸਾਨੂੰ ਬਖਸ਼ਿਸ਼ ਕੀਤੀ ਅਸੀਂ ਉਹਨਾਂ ਬੋਲਾਂ ਨੂੰ ਅੱਗੇ ਫਗੋਉਂਦੇ ਹੋਏ ਇਹ ਦਸਤਾਰ ਸਿਖਣਾਈ ਕੈਂਪ ਇਹ ਜਿਹੜਾ ਆਯੋਜਨ ਕਰ ਰਹੇ ਹਾਂ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਆ ਜੀ ਔਰ ਜਿਵੇਂ ਅਸੀਂ رابطہ ਕਰ ਰਹੇ ਹਾਂ ਸੰਗਤਾਂ ਨਾਲ ਸੰਗਤਾਂ ਦਾ ਬਹੁਤ ਉਤਸ਼ਾਹ ਆ ਇਸ ਵਰਤੀ ਕਿ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਨ ਨੂੰ ਸਮਰਪਿਤਾਂ ਵੀ ਲੋਕ ਬਹੁਤ ਵੱਡਾ ਹੰਗਾਰਾ ਭਰ ਰਿਹਾ ਔਰ ਇਸ ਗੱਲ ਦੀ ਵੀ ਬਹੁਤ ਵਧਾਈ ਦੇ ਪਾਤਰ ਆ ਮਨਜੀਤ ਸਿੰਘ ਜੀ ਵਿਦਿਆਰਥੀ ਜਿਹੜੇ ਸਾਨੂੰ ਕੌਮ ਨੂੰ ਸਾਡੀ ਨੂੰ ਸੇਧ ਦੇਣ ਆ ਰਹੇ ਆ ਅਗਲੇ ਐਤਵਾਰ 17 ਔਰ ਬੜੀ ਕਿਰਪਾ ਗੁਰੂ ਦੀ ਇਲਾਕੇ ਦੀ ਬਹੁਤ ਵੱਡੀ ਮੰਗ ਸੀ ਔਰ ਉਹਨਾਂ ਦੇ ਬੇਨਤੀ ਨੂੰ ਪ੍ਰਵਾਨ ਕੀਤਾ ਸੰਗਤ ਦੀ ਨੂੰ ਔਰ ਇੱਥੇ ਸੰਗਤਾਂ ਦੇ ਰੂਬਰੂ ਹੋਣਗੇ ਦੇ ਵਿੱਚ ਦਸਤਾਰ ਤੇ ਅੱਖਾਂ ਦਾ ਕੈਂਪ ਵੀ ਭਾਈ ਮਲਕੀਤ ਸਿੰਘ ਦਾ ਸਲਾਗਾ ਯੋਗ ਕਦਮ ਉਹਨਾਂ ਦੇ ਟਰੱਸਟ ਦਾ ਅਸੀਂ ਉਹਨਾਂ ਦਾ ਭਾਰੀ ਸਹਿਯੋਗ ਦੇ ਰਹੇ ਹਾਂ ਇਸ ਬਾਬਤ ਵੀ ਉਹਨਾਂ ਨੇ ਜਿਹੜਾ ਕਦਮ ਚੁੱਕਿਆ ਉਹਨਾਂ ਦੇ ਮੋਢੇ ਨੇ ਮੋਢਾ ਲਾ ਕੇ ਚੱਲ ਸਕੀ ਹੁੰਦੀ ਹੈ ਅੱਜ ਬਾਬਾ ਕਿਸੇ ਜੀ ਤੁਸੀਂ ਲਗਾਤਾਰ ਵੱਡਾ ਪ੍ਰਾਲਾ ਕਰਦੇ ਰਹੇ ਕਦੇ ਅੱਖਾਂ ਦਾ ਕੈਂਪ ਕਦੇ ਦਸਤਾਰ ਬੰਦੀ ਕੀ ਕਹਿਣਾ ਚਾਹੋਗੇ ਤੁਸੀਂ 17 ਨੂੰ ਵੱਡਾ ਪ੍ਰੋਗਰਾਮ ਕਰਾ ਦਿਓ ਬੈਗ ਜੀ ਖਾਸ ਸਾਹਿਬ ਤੇ ਸਾਰੇ ਮਾਹਰ ਚੈਨਲ ਦਾ ਧੰਨਵਾਦ ਕਰਦੇ ਹਾਂ ਸ਼੍ਰੋਮੇ ਸੀਦ ਬਾਬਾ ਜੀਓ ਸੋਸਿਅਟੀ ਟ੍ਰਸਟ ਦੇ ਜੋ ਸਮੂਹਟੀ ਸਾਥ ਸਮਿਤੀ ਦਾ ਧੰਨਵਾਦ ਕਰਦੇ ਪਿਛਲੀ ਵਾਰ ਵੀ ਪੱਕਾ ਦੇ ਸਟੋਕ ਸਾਥ ਐਤਕੀ ਵੀ ਸੰਯੋਗ ਦਿੱਤਾ ਹੈ ਇਹ ਲਗਭਗ 25 ਤਿੰਨ ਪਿੰਡਾਂ ਦੇ ਵਿੱਚ ਕੈਂਪ ਲਵਾ ਚੁੱਕੇ ਆ ਫਿਰ ਉਹਨਾਂ ਦਾ ਜਿੰਨਾ ਸਾਰੇ ਹੀ ਤੂੜੂਦੋ ਨੇੜਾ ਬੱਚੇ ਪਹੁੰਚਣਗੇ ਐ ਸੈਤਵਾਰ ਨੂੰ ਪਹੁੰਚੇ ਆਗਲੇ ਆ ਥੋੜੇ ਪਹੁੰਚਣਗੇ ਉਹਨਾਂ ਦਾ ਕੰਪੀਟੀਸ਼ਨ ਰੱਖਿਆ ਜਾਗਾ ਜਿਸ ਤਰ੍ਹਾਂ ਵੀ ਕੋਈ ਬੱਚਾ ਪ੍ਰਾਪਤ ਕਰਦਾ ਛੋਟੇ ਛੋਟੇ ਖੇਡਾਂ ਕਰੇਗਾ ਜਨ ਗਿਆ ਜਿਵੇਂ ਕਿ ਬੱਚਿਆਂ ਦੇ ਟੋਜਨ ਪਾਉਣੇ ਜਾਂ ਟਰੈਕਟਰਾਂ ਦੇ ਟੋਜਨ ਪਾ ਜਿੰਦੇ ਇਸ ਤਰ੍ਹਾਂ ਛੋਟੇ ਛੋਟੇ ਖੇਟਾਂ ਕਰਵਾਇਆ ਜਾਣ ਗਿਆ ਸਮੂਹੇ ਸਾਥ ਸਕੇ ਦੇ ਸਹਿਯੋਗ ਦੇ ਨਾਲ ਗੁਰਦਰਾ ਬਾਬਾ ਦੀਪ ਸਿੰਘ ਤੇ ਸਹਿਯੋਗ ਦੇ ਨਾਲ ਹੀ ਸਾਡਾ ਪਾਪਾ ਜੀ ਦੇ ਨਾਲ ਸਹਿਯੋਗ ਦੇ ਨਾਲ ਸਾਡਾ ਸਭ ਅਤੇ ਸਹਿਯੋਗ ਦੇ ਨਾਲ ਪ੍ਰੋਗਰਾਮ ਸਾਰਾ ਖੂਬ ਹੋ ਰਿਹਾ ਆ ਬੈਗਟੀ ਖਾਲਸਾ ਬੈਗਟੀ